ਤਾਂ ਬਿਲਕੁਲ ਚੰਡੀਗੜ੍ਹ 'ਚ ਬੀਜੇਪੀ ਦਾ ਮੇਅਰ ਬਣ ਚੁੱਕਿਆ ਹੈ। ਦੱਸ ਦਈਏ ਕਿ ਤਿੰਨ ਵੋਟਾਂ ਨੇ ਪੂਰੀ ਗੇਮ ਬਦਲ ਕੇ ਰੱਖ ਦਿੱਤੀ ਹੈ। ਤਿੰਨ ਕੌਂਸਲਰਾਂ ਨੇ ਕ੍ਰਾਸ VOTING ਕੀਤੀ, ਜਿਸ ਤੋਂ ਬਾਅਦ ਕਿ ਬੀਜੇਪੀ ਦੇ ਹਰਪ੍ਰੀਤ ਕੌਰ ਬਬਲਾ ਜੋ ਨੇ ਉਹ ਮੇਅਰ ਬਣ ਚੁੱਕੇ ਨੇ। ਤਾਂ ਕੁੱਲ ਹਰਪ੍ਰੀਤ ਕੌਰ ਬਬਲਾ ਨੂੰ ਕੁੱਲ 16 ਜੋ ਹੈ ਉਹਨਾਂ ਕੋਲ ਪਹਿਲਾਂ ਵੋਟਾਂ ਸਨ ਤੇ ਤਿੰਨ ਕ੍ਰਾਸ ਵੋਟਾਂ ਤੋਂ ਬਾਅਦ ਉਹਨਾਂ ਨੂੰ 19 ਵੋਟਾਂ ਪਈਆਂ ਤੇ ਜੋ ਆਪ ਤੇ ਕਾਂਗਰਸ ਦੇ ਕੋਲ ਸੀ ਉਹਨਾਂ ਨੂੰ ਕੁੱਲ 17 ਵੋਟਾਂ ਮਿਲੀਆਂ ਨੇ। ਤਾਂ ਆਮ ਆਦਮੀ ਪਾਰਟੀ ਨੇ ਕਾਂਗਰਸ ਤੇ ਸਵਾਲ ਚੁੱਕੇ ਨੇ। ਚੰਡੀਗੜ੍ਹ ਮੇਅਰ ਚੋਣਾਂ ਨੂੰ ਲੈ ਕੇ ਕ੍ਰਾਸ VOTING ਤੇ ਘਮਸਾਣ ਸ਼ੁਰੂ ਹੋ ਗਿਆ। ਆਮ ਆਦਮੀ ਪਾਰਟੀ ਨੇ ਕਾਂਗਰਸ ਤੇ ਸਵਾਲ ਚੁੱਕੇ ਨੇ। ਕਾਂਗਰਸ ਤੇ ਬੀਜੇਪੀ ਦੀ ਦੋਸਤੀ ਜੱਗ ਜ਼ਾਹਰ ਹੋਈ ਹੈ, ਆਪ ਵੱਲੋਂ ਕਿਹਾ ਗਿਆ ਹੈ। ਦਿੱਲੀ 'ਚ ਵੀ ਕਾਂਗਰਸ ਤੇ ਭਾਜਪਾ ਇੱਕ ਹੀ ਹੈ, ਆਪ ਵੱਲੋਂ ਸਵਾਲ ਚੁੱਕੇ ਗਏ ਨੇ। ਹਾਲਾਂਕਿ ਆਪ ਤੇ ਕਾਂਗਰਸ ਵੱਲੋਂ ਸਾਂਝੇ ਤੌਰ ਤੇ ਜੋ ਹੈ ਲੜਿਆ ਜਾ ਰਿਹਾ ਸੀ, ਤਾਂ ਉਹਨਾਂ ਨੇ ਕਿਹਾ ਕਿ ਦਿੱਲੀ 'ਚ ਕਾਂਗਰਸ ਨੂੰ ਵੋਟ ਮਤਲਬ ਬੀਜੇਪੀ ਦੀ ਮਦਦ। ਤਾਂ ਦਿੱਲੀ 'ਚ ਵੀ ਕਾਂਗਰਸ ਤੇ ਭਾਜਪਾ ਇੱਕ ਹੈ। ਤਾਂ ਆਮ ਆਦਮੀ ਪਾਰਟੀ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ। ਜੋ ਕ੍ਰਾਸ VOTING ਹੋਈ ਹੈ, ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਸਵਾਲ ਚੁੱਕੇ ਨੇ। ਤਾਂ ਕ੍ਰਾਸ VOTING ਦੇ ਚੱਲਦੇ ਜੋ ਹੈ ਚੰਡੀਗੜ੍ਹ 'ਚ ਬੀਜੇਪੀ ਦੇ ਮੇਅਰ ਬਣ ਚੁੱਕੇ ਹੈ ਹਰਪ੍ਰੀਤ ਕੌਰ ਬਬਲਾ, ਬੀਜੇਪੀ ਦੇ ਮੇਅਰ ਜੋ ਹੈ ਉਹ ਬਣ ਚੁੱਕੇ ਨੇ ਬੀਜੇਪੀ, ਜਿਸ ਦੇ ਚੱਲਦੇ ਹੁਣ ਆਮ ਆਦਮੀ
ਦੇ ਵਿੱਚ ਅਲਟੀਮੇਟਲੀ ਉਸਨੇ ਬੀਜੇਪੀ ਦੇ ਵਿੱਚ ਹੱਕ ਵਿੱਚ ਭੁਗਤਣਾ ਹੈਗਾ। ਇਹੀ ਚੀਜ਼ ਇਹ ਹੁਣ ਦਿੱਲੀ ਦੇ ਵਿੱਚ ਵੀ ਕਰਨਗੇ, ਕਿਉਂਕਿ ਦਿੱਲੀ 'ਚ ਵੀ 5 ਫਰਵਰੀ ਨੂੰ ਵੋਟਾਂ ਪੈਣੀਆਂ ਨੇ। ਸੋ ਜਿਹੜੇ ਦਿੱਲੀ ਦੇ ਲੋਕਾਂ ਨੂੰ ਵੀ ਅਸੀਂ ਸੁਚੇਤ ਕਰਨਾ ਚਾਹੁੰਦੇ ਹੈਗੇ ਆ ਕਿ ਕਾਂਗਰਸ ਨੂੰ ਵੋਟ ਪਾ ਕੇ ਜਿਹੜਾ ਆਪਣੀ ਵੋਟ ਦੀ ਵੇਸਟੇਜ ਨਾ ਕਰੋ। ਇਹਨਾਂ ਨੂੰ ਤੁਹਾਡੀਆਂ ਭਾਵਨਾਵਾਂ ਦੀ ਕਦਰ ਨਹੀਂ ਹੈ। ਇਹ ਬੀਜੇਪੀ ਦੇ ਨਾਲ ਮਿਲ ਚੁੱਕੇ ਹੈ ਔਰ ਇਹ ਰਲੀ ਮਿਲੀ ਜਿਹੜੀ ਹੈ ਉਹ ਗੇਮ ਖੇਡਦੇ ਹੈਗੇ ਆ, ਜਿਸ ਦੇ ਨਾਲ ਜਿਹੜਾ ਹੈਗਾ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਨੇ, ਜੇ ਉਹ ਸੋਚ ਕੇ ਇਹਨਾਂ ਨੂੰ ਵੋਟ ਪਾਈ ਸੀ, ਉਸ ਦੇ ਨਾਲ ਇਹ ਲੋਕ ਧੋਖਾ ਕਰਦੇ ਆ।
ਤਾਂ ਬਿਲਕੁਲ ਪੂਰੇ ਤਿੰਨ ਕ੍ਰਾਸ VOTING ਦੇ ਚੱਲਦੇ, ਤਿੰਨ ਕ੍ਰਾਸ ਵੋਟਾਂ ਜੋ ਪਈਆਂ ਉਸ ਦੇ ਚੱਲਦੇ ਪੂਰੀ ਗੇਮ ਬਦਲ ਚੁੱਕੀ ਹੈ, ਜਿਸ ਦੇ ਚੱਲਦੇ ਚੰਡੀਗੜ੍ਹ 'ਚ ਬੀਜੇਪੀ ਦਾ ਮੇਅਰ ਬਣ ਚੁੱਕਿਆ ਹੈ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਵੱਲੋਂ ਕਾਂਗਰਸ ਤੇ ਸਵਾਲ ਚੁੱਕੇ ਗਏ ਨੇ। ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਕਾਂਗਰਸੀ ਕੌਂਸਲਰਾਂ ਨੇ ਭਾਜਪਾ ਦਾ ਮੇਅਰ ਬਣਵਾਇਆ ਹੈ। ਕਾਂਗਰਸ ਤੇ ਬੀਜੇਪੀ ਦੀ ਦੋਸਤੀ ਜੱਗ ਜ਼ਾਹਰ ਹੋਈ ਹੈ ਤੇ ਦਿੱਲੀ 'ਚ ਵੀ ਕਾਂਗਰਸ ਤੇ ਭਾਜਪਾ ਇੱਕ ਹੀ ਹੈ। ਦਿੱਲੀ 'ਚ ਕਾਂਗਰਸ ਨੂੰ ਵੋਟ ਦਾ ਮਤਲਬ ਹੈ ਬੀਜੇਪੀ ਦੀ ਮਦਦ। ਤਾਂ ਚੰਡੀਗੜ੍ਹ 'ਚ ਬੀਜੇਪੀ ਦਾ ਮੇਅਰ ਬਣ ਚੁੱਕਿਆ ਹੈ। ਕ੍ਰਾਸ VOTING ਦੇ ਚੱਲਦੇ ਪੂਰੀ ਗੇਮ ਪਲਟੀ ਹੈ। ਹਾਲਾਂਕਿ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਜੋ ਹੈ ਉਹ ਕਾਂਗਰਸ ਦਾ ਚੁਣਿਆ ਗਿਆ ਹੈ, ਪਰ ਤਿੰਨ ਵੋਟਾਂ ਦੇ ਫਰਕ ਨਾਲ ਜੋ ਹੈ ਹੁਣ ਜੋ ਮੇਅਰ ਦੀ ਜੋ ਕੁਰਸੀ ਹੈ ਉਹ ਬੀਜੇਪੀ ਦੇ ਕੋਲ ਚਲੀ ਗਈ ਹੈ, ਜਿਸ ਨੂੰ ਲੈ ਕੇ ਹਾਲਾਂਕਿ ਜੋ ਕਾਂਗਰਸ ਤੇ ਆਪ ਵੱਲੋਂ ਸਾਂਝੇ ਤੌਰ ਤੇ ਜੋ ਨੋਮੀਨੇਸ਼ਨ ਦਾਖਲ ਕੀਤਾ ਗਿਆ ਸੀ, ਸਾਂਝੇ ਤੌਰ ਤੇ ਉਹਨਾਂ ਵੱਲੋਂ ਜੋ ਮੇਅਰ ਦੀ ਚੋਣ ਹੈ ਉਹ ਲੜੀ ਜਾ ਰਹੀ ਸੀ, ਪਰ ਜਦੋਂ ਮੇਅਰ ਜੋ ਹੈ ਬੀਜੇਪੀ ਦਾ ਬਣ ਜਾਂਦਾ ਹੈ ਤਾਂ ਹੁਣ ਆਮ ਆਦਮੀ ਪਾਰਟੀ ਜੋ ਹੈ ਉਹ ਕਾਂਗਰਸ ਤੇ ਸਵਾਲ ਚੁੱਕਦੀ ਨਜ਼ਰ ਆ ਰਹੀ ਹੈ ਕਿ ਕਾਂਗਰਸ ਤੇ ਬੀਜੇਪੀ ਦੀ ਦੋਸਤੀ ਜੱਗ ਜ਼ਾਹਰ ਹੋਈ ਹੈ, ਕਾਂਗਰਸ ਤੇ ਬੀਜੇਪੀ ਇੱਕ ਹੋ ਕੇ ਚੋਣ ਲੜੀ ਗਈ ਹੈ ਤੇ ਦਿੱਲੀ 'ਚ ਵੀ ਕਾਂਗਰਸ ਨੂੰ ਵੋਟ ਦਾ ਮਤਲਬ ਹੈ ਬੀਜੇਪੀ ਦੀ ਮਦਦ।
ਤਾਂ ਸਵੇਰ ਤੋਂ ਪੂਰਾ ਜੋ ਹੈ ਤਸਵੀਰਾਂ ਤੁਹਾਨੂੰ ਦਿਖਾ ਰਹੇ ਸੀ ਕਿ ਕਿਸ ਤਰ੍ਹਾਂ ਜੋ ਚੰਡੀਗੜ੍ਹ 'ਚ ਮੇਅਰ ਦੀ ਚੋਣ ਹੋਣੀ ਸੀ। ਹਾਲਾਂਕਿ ਜੋ ਪਹਿਲਾ ਤਸਵੀਰ ਸੀ ਉਸ ਦੇ ਮੁਤਾਬਕ ਤਾਂ ਜੋ ਹੈ ਮੇਅਰ ਲਗਭਗ ਬਣਨਾ ਜੋ ਹੈ ਆਪ ਤੇ ਕਾਂਗਰਸ ਦਾ ਮੇਅਰ ਬਣਨਾ ਲਗਭਗ ਤੈਅ ਸੀ, ਪਰ ਜਦੋਂ VOTING ਹੋਈ ਹੈ ਤਾਂ ਕ੍ਰਾਸ VOTING ਦੇ ਚੱਲਦੇ ਪੂਰੀ ਤਸਵੀਰ ਬਦਲ ਗਈ, ਜਿਸ ਤੋਂ ਬਾਅਦ ਚੰਡੀਗੜ੍ਹ ਨੂੰ ਬੀਜੇਪੀ ਦਾ ਮੇਅਰ ਮਿਲਿਆ ਹੈ। ਬੀਜੇਪੀ ਦੇ ਹਰਪ੍ਰੀਤ ਕੌਰ ਬਬਲਾ ਜੋ ਹੈ ਚੰਡੀਗੜ੍ਹ ਦੇ ਨਵੇਂ ਮੇਅਰ ਬਣ ਗਏ ਨੇ।
ਔਰ ਕਾਉਂਸਲਰਾਂ ਨੇ ਇਹ ਸੋਚ ਕੇ ਵੋਟ ਪਾਈ ਕਿ ਸ਼ਹਿਰ ਦਾ ਵਿਕਾਸ ਕਰਨਾ ਵਾ। ਪਿਛਲੇ ਸਾਲ ਜਿਹੜਾ ਹੈਗਾ ਇਹ ਵਿਕਾਸ ਨਹੀਂ ਹੋਇਆ ਔਰ ਸਾਨੂੰ ਪੂਰਾ ਭਰੋਸਾ ਸੀਗਾ ਕਿ ਅਸੀਂ ਜਿੱਤਾਂਗੇ, ਅਸੀਂ ਜਿੱਤਾਂਗੇ। ਸਾਨੂੰ ਇੱਕ ਕਾਂਗਰਸ ਦਾ ਸੀਨੀਅਰ ਲੀਡਰ ਦਾ ਪੰਜਾਬ ਵਾਲੇ ਦਾ ਫੋਨ ਆਇਆ, ਯਾਰ ਚੁੱਪ ਯਾਰ ਇੱਕ ਮਿੰਟ, ਕਿ ਅਸੀਂ ਤੁਹਾਡਾ ਜਿਹੜਾ ਅਲਾਇੰਸ ਹੈ ਨਾ ਕਾਂਗਰਸ ਤੇ ਆਪ ਦਾ ਤੋੜਨ ਜਾ ਰਹੇ ਹਾਂ। ਮੈਂ ਕਿਹਾ ਇਹ ਕੰਮ ਬਿਲਕੁਲ ਨਾ ਕਰਨਾ, ਅਲਾਇੰਸ ਰੱਖਣਾ ਤਾਂ ਕਿ ਪਤਾ ਲੱਗੇ ਲਿਆ ਵਾ।
ਤਾਂ ਤਸਵੀਰਾਂ ਸਿੱਧੀਆਂ ਨਿਗਮ ਦਫ਼ਤਰ ਚੰਡੀਗੜ੍ਹ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਕੁਝ ਹੀ ਦੇਰ 'ਚ ਹਰਪ੍ਰੀਤ ਕੌਰ ਬਬਲਾ ਜੋ ਹੈ ਪਹੁੰਚਣਗੇ, ਮੇਅਰ ਦਾ ਅਹੁਦਾ ਸੰਭਾਲਣਗੇ। ਤਾਂ ਨਿਗਮ ਦਫ਼ਤਰ ਚੰਡੀਗੜ੍ਹ ਦੀਆਂ ਸਿੱਧੀਆਂ ਤਸਵੀਰਾਂ, ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਜਸ਼ਨ ਦਾ ਮਾਹੌਲ ਹੈ। ਬੀਜੇਪੀ ਦੇ ਕੌਂਸਲਰ ਪੂਰੇ ਜਸ਼ਨ ਦੇ ਮਾਹੌਲ ਨੇ। ਹਰਪ੍ਰੀਤ ਕੌਰ ਬਬਲਾ ਜੋ ਹੈ ਕੁਝ ਹੀ ਦੇਰ 'ਚ ਜੋ ਹੈ ਚਾਰਜ ਸੰਭਾਲਣਗੇ, ਆਪਣਾ ਮੇਅਰ ਦਾ ਅਹੁਦਾ ਸੰਭਾਲਣਗੇ।